ਦੇਖੋ ਬਹੁਤ ਵੱਡੀ ਹੜਾਂ ਦੀ ਮਾਰ ਪੰਜਾਬ ਨੂੰ ਪਈ ਸੀ ਇਹਦੀ ਵੀ ਜਾਂਚ ਵੀ ਹੋਣੀ ਚਾਹੀਦੀ ਹੈ ਕੁਦਰਤੀ ਸੀ ਜਾਂ ਮੈਨੂ ਮੇਡ ਸੀ ਪੰਜਾਬ ਨਾਲ ਜੇ ਕੋਈ ਕਿਸੇ ਤਰੀਕੇ ਦਾ ਵਿਤਕਰਾ ਕੀਤਾ ਜਾ ਸਕਦਾ ਉਹ ਬਿਲਕੁਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਤੇ ਉਸ ਹੜ ਦੇ ਵਿੱਚ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਨੇ ਸੇਵਾ ਕੀਤੀ ਉਸ ਤੋਂ ਪ੍ਰਭਾਵਿਤ ਹੋ ਕੇ ਜੋ ਕਿਸਾਨ ਯੂਨੀਅਨ ਜੋ ਕਾਦੀਆਂ ਉਹਨਾਂ ਵੱਲੋਂ ਇਹ ਹੋਕਾ ਦਿੱਤਾ ਜਾਏ ਵੀ ਸਾਰੀ ਜਿੰਨੇ ਵੀ ਕਿਸਾਨ ਯੂਨੀਅਨ ਦੇ ਜਿੰਨੇ ਵੀ ਵਿੰਗ ਨੇ ਜਾਂ ਯੂਨੀਅਨ ਨੇ ਉਹ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ ਇੱਕ ਝੰਡੇ ਥੱਲੇ ਇਕੱਠੇ ਹੋਈਏ ਜੇ ਪੰਜਾਬ ਦਾ ਪੰਜਾਬ ਦੀਆਂ ਜ਼ਮੀਨਾਂ ਦਾ ਖੇਤ ਮਜ਼ਦੂਰਾਂ ਦਾ ਤੇ ਸਾਡੇ ਵਪਾਰ ਦਾ ਜੇ ਬਚਾਅ ਕਰਨਾ ਹੈ ਤਾਂ ਸਾਨੂੰ ਇੱਕ ਝੰਡੇ ਥੱਲੇ ਆਉਣਾ ਪਊਗਾ ਪਹਿਲੀ ਗੱਲ ਤਾਂ ਜਿਹੜਾ ਫਰਜ਼ ਬੰਦਾ ਸੀਗਾ ਸਾਡੀ ਸਰਕਾਰ ਦਾ ਪੰਜਾਬ ਸਰਕਾਰ ਦਾ ਜੋ ਇਹ 256 ਕਰੋੜ ਹੈ ਪਤਾ ਨਹੀਂ 76 ਕਰੋੜ ਦਾ ਦਾਵਾ ਕਰਦੇ ਨੇ ਕਿ ਅਸੀਂ ਬੰਨ ਪੱਕੇ ਕਰਨ ਲਈ ਜਾਂ ਦਰਿਆਵਾਂ ਦੀ ਜਾਂ ਡਰੇਨਾਂ ਦੀ ਸਫਾਈ ਲਈ ਲਾਇਆ ਇੱਕ ਤਾਂ ਗਰਾਊਂਡ ਤੇ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ ਜਦੋਂ بارش ਹੋਈ ਆ ਦੂਜੀ ਗੱਲ ਬੀਬੀਐਮ ਦੀ ਨੈਗਲੀਜੀਅਸ ਤੇ ਸਵਾਲ ਆਪਾਂ ਬਾਅਦ ਵਿੱਚ ਵੀ ਉਠਾਵਾਂਗੇ ਪਰ ਪਹਿਲਾ ਸਵਾਲ ਬਣਦਾ ਪੰਜਾਬ ਸਰਕਾਰ ਤੇ ਜਿਨਨੇ ਉੱਥੇ ਸਾਡਾ ਹੱਕ ਹੀ ਗਵਾਤਾ ਅਸੀਂ ਕਿਹੜੇ ਹੱਕ ਦੇ ਨਾਲ ਜਦੋਂ ਸਾਡੀ ਮੈਂਬਰਸ਼ਿਪ ਖੋਈ ਗਈ ਤੇ ਇਹਨਾਂ ਨੇ ਆਵਾਜ਼ ਹੀ ਨਹੀਂ ਚੱਕੀ ਅਸੀਂ ਹੁਣ ਕਿਹੜੇ ਹੱਕ ਦੇ ਨਾਲ ਉੱਥੇ ਬੀਬੀਐਮ ਦੇ ਵਿੱਚ ਆਪਣੀ ਆਵਾਜ਼ ਠਾਈਏ ਜੇ ਇਹ ਮੈਨਮੇਡ ਹੈ ਤਾਂ ਇਦੋਂ ਵੱਡੀ ਤਰਾਸ ਦੀ ਜੇ ਤੰਗ ਦੇ ਲਈ ਕਿਸੇ ਸਟੇਟ ਦੀ ਨਹੀਂ ਹੋ ਸਕਦੀ ਜੇ ਸੈਂਟਰ ਸਰਕਾਰ ਪੰਜਾਬ ਬਾਰੇ ਜਿਹੜੇ ਸੂਬੇ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੁਣ ਇਸ ਦੇਸ਼ ਦਾ ਢਿੱਡ ਭਰਿਆ ਹੋਵੇ ਫੂਡ ਬਾਉਲ ਕਹੀ ਜਾਂਦੀ ਹੋਵੇ ਇੰਡੀਆ ਦੀ ਜੇ ਉਹਦੇ ਬਰਾਤੀ ਇਹੋ ਜੀ ਸੋਚ ਰੱਖਦੀ ਹੈ ਸੈਂਟਰ ਸਰਕਾਰ ਇਹੋ ਜੀ ਤੰਗ ਦੇ ਲਈ ਡੈਮੋਕ੍ਰੇਸੀ ਦੇ ਵਿੱਚ ਬਾਰਾ ਟਾਈਮ ਚੱਲਦੀ ਨਹੀਂ ਹੁੰਦੀ ਕਿਸਾਨੀ ਲੀ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਹੀ ਸਰਗਰਮ ਰਿਹਾ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਕੁ ਚਿਤਪਰਵਕਾ ਸਿੰਘ ਬਾਦਲ ਬਲੋ ਕੀ ਲੱਗਦਾ ਵੀ ਹੁਣ ਕਿਸਾਨਾਂ ਜਿਹੜੇ ਅੱਜ ਦੀ ਅਪੀਲ ਆ ਕੋਈ ਵੱਡੀ ਜਿਹੜੀ ਰਾਹਤ ਲੈ ਕੇ ਆਏ ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਪ੍ਰਤੀ ਤੇ ਖਾਸ ਕਰਕੇ ਕਿਸਾਨੀ ਕਿਉਂਕਿ ਖੇਤੀ ਪ੍ਰਧਾਨ ਸੂਬਾ ਸਾਡਾ ਜਿਹੜਾ ਮੁੱਖ ਕੀਤਾ ਹੈ ਖੇਤੀ ਹੈ ਉਹਦੇ ਤੋਂ ਹੀ ਅੱਗੇ ਸਾਡੇ ਵਪਾਰ ਚੱਲਦੇ ਨੇ ਖੇਤ ਮਜ਼ਦੂਰਾਂ ਦਾ ਘਰ ਭਰਦਾ ਹੈ ਸੋ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਹੀ ਲਾ ਕੇ ਚਾਹੇ ਕਨੈਕਸ਼ਨ ਦੇਣ ਦੀ ਗੱਲ ਹੋਵੇ ਚਾਹੇ ਫ੍ਰੀ ਬਿਜਲੀ ਦੀ ਹੋਵੇ ਚਾਹੇ ਸੇਮ ਕੱਢਣ ਦੀ ਗੱਲ ਹੋਵੇ ਕਿਸੇ ਤਰੀਕੇ ਦਾ ਚਾਹੇ ਟਰੈਕਟਰ ਨੂੰ ਗੱਡਾ ਚਾਹੇ ਮੰਡੀਆਂ ਬਣਾਉਣੀਆਂ ਹੋਣ ਸਾਰੇ ਪਿੰਡਾਂ ਨੂੰ ਲਿੰਕ ਰੋਡ ਰਾਹੀਂ ਫੋਕਲ ਪੁਆਇੰਟਾਂ ਤੱਕ ਜੋੜਨਾ ਹੋਵੇ ਕਿਸੇ ਵੀ ਕਿਸਾਨੀ ਪ੍ਰਤੀ ਜੋ ਵੀ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੇ ਨੇ ਉਹ ਤੋਂ ਬਿਨਾ ਕਿਸੇ ਵੀ ਸਰਕਾਰ ਨੇ ਇਸ ਪੱਖੋਂ ਪੰਜਾਬ ਦੀ ਤਰੱਕੀ ਕਰਾਉਣ ਬਾਰੇ ਨਹੀਂ ਸੋਚਿਆ ਜੋਗੀ ਬਾਈ ਕੋਲੇ ਆਏ ਹੋ ਅਕਾਲੀ ਦਲ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਕਿਸ ਤਰ੍ਹਾਂ ਦੇਖਦੇ ਤੁਸੀਂ ਇਹਨਾਂ ਨਾਲ ਰਲ ਕੇ ਚੱਲੋ ਦੇਖੋ ਜਿਹੜੀ ਸੇਵਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਜੀ ਦੀ ਹੜੰਗ ਵਿੱਚ ਉਤੋਂ ਪ੍ਰਭਾਵਿਤ ਹੋਏ ਇਹ ਸਾਡੀ ਪਾਰਟੀ ਦੇ ਵੀ ਮੈਂਬਰ ਨੇ ਤੇ ਜਥੇਬੰਦੀ ਦੇ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਸੋ ਇਹਨਾਂ ਦੀਆਂ ਵਿਚਾਰਾਂ ਆਪਣੀ ਯੂਨੀਅਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ ਇਹਨਾਂ ਨੇ ਮਨ ਬਣਾਇਆ ਕਿ ਅਸੀਂ ਹੋਕਾ ਦੇਣਾ ਇਹਨਾਂ ਨਾਲ ਸਮੂਚੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ ਭਾਈ ਗੁਰਸੇਵਕ ਗੋਲੂ ਜੀ ਹੋਗੇ ਸਾਡੇ ਐਸਜੀਪੀਸੀ ਮੈਂਬਰ ਨੇ ਬਲਤੇਜ ਖੋਖ ਜੀ ਅਰੀ ਜੱਸਾ ਜੀ ਜਿੰਨੀ ਵੀ ਟਕਸਾਲੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਇਸ ਗੱਲ ਦੇ ਨਾਲ ਇਹਨਾਂ ਦੇ ਬਹੁਤ ਸਹਿਮਤ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਖੇਤਰੀ ਪਾਰਟੀ ਨੂੰ ਤਕੜਾ ਕਰਕੇ ਪੰਜਾਬ ਦੇ ਵਿੱਚ ਤਰੱਕੀ ਹੋਊਗੀ ਅਸੀਂ ਸਾਰੇ ਬਲੀਵ ਕਰਦੇ ਹਾਂ ਸਰਦਾਰ ਸਿੰਘ ਵੀਰ ਸਿੰਘ ਜੀ ਦੀ ਵਿਜਨ ਕਿਉਂਕਿ ਉਹਨਾਂ ਦੀ ਵਿਜਨ ਤਰੱਕੀ ਨੂੰ اپਹੇਲ ਦਿੰਦੇ ਨੇ ਪੰਜਾਬ ਨੂੰ ਪਹੇਲ ਦਿੰਦੇ ਨੇ ਸੋ ਅਸੀਂ ਉਹਨਾਂ ਦੀ ਇਡਾਲੋਜੀ 'ਚ ਬਲੀਵ ਕਰਦੇ ਹਾਂ ਅਸੀਂ 24 ਘੰਟੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਸਾਰੇ ਵਿੰਗ ਜੋ ਵੀ ਉਹ ਹੁਕਾ ਦਿੰਦੇ ਨੇ ਪੰਜਾਬ ਪ੍ਰਤੀ ਅਸੀਂ ਆਪਣੀਆਂ ਸੇਵਾਵਾਂ ਨਿਭਾਉਂਦੇ। ਦੇਖੋ ਜੀ ਜਦ ਦਿੱਲੀ ਬੈਠੇ ਸੀ ਦਿੱਲੀ ਕੋਈ ਇੱਕ ਪਾਰਟੀ ਹੈ ਜਿਹੜੀ ਸ਼ਰਮਨੀ ਅਕਾਲੀ ਦਲ ਜਿਹੜੀ ਆ ਕੇ ਸਾਡੀ ਪਿੱਠ ਉੱਤੇ ਆ ਕੇ ਖੜੀ ਆ। ਤੁਸੀਂ ਦੇਖ ਲਓ ਹੋਰ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਉਦੋਂ ਵੋਟਰਾਂ ਲਈਆਂ ਉਦੋਂ ਆ ਕੇ ਸਾਡੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਗਏ ਤੇ ਆਮ ਤੌਰ ਤੇ ਕਿਸਾਨ ਯੂਨੀਅਨ ਵਾਲੇ ਕਹਿੰਦੇ ਨੇ ਅਸੀਂ ਨੌਨ ਪੋਲੀਟੀਕਲ ਆ ਪਰ ਫੇਰ ਵੀ ਅਸੀਂ ਸਰਕਾਰਾਂ ਬਣਾਉਣ ਲੱਗੇ ਆਪਦੀ ਇੱਕ ਗੱਲ ਨਹੀਂ ਕਹਿ ਸਕਦੇ ਜਿਸ ਕਰਕੇ ਸਾਨੂੰ ਅੱਗੇ ਕਹ ਲਓ ਤੀਜਾ ਲੈਂਚ ਮੁਸ਼ਕਿਲ ਆਉਂਦੀ ਆ ਜੇ ਅਸੀਂ ਇੱਕ ਪਾਰਟੀ ਨੂੰ ਸਪੋਰਟ ਕਰੀਏ ਇੱਕ ਝੰਡੇ ਥੱਲੇ ਆਈਏ ਤਾਂ ਅਸੀਂ ਜਿੰਮੇ ਚਾਹੀਏ ਉਮੇ ਮੰਗਾ ਮਨਵਾ ਸਕਦੇ ਆ ਤੇ ਪਰ ਅਕਾਲੀ ਦਲ ਸ਼ੁਰੂ ਤੋਂ ਹੀ ਕਹ ਲੋ ਇੱਕ ਤਰ੍ਹਾਂ ਨਾਲ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਪਾਰਟੀ ਐ ਐਵੇਂ ਹੁਣ ਜਿੰਨੀ ਸਾਡੇ ਪਟਿਆਲੇ ਜ਼ਿਲ੍ਹੇ ਦੀ ਕਹ ਲੋ ਜਿੰਨੇ ਵੀ ਬੇਈਮਾਨ ਤੇ ਕਰਪਟ ਬੰਦੇ ਸੀ ਉਹਨਾਂ ਨੂੰ ਪਰੇ ਕਰਤਾ ਤਾਂ ਕਿ ਚੰਗੇ ਬੰਦਿਆਂ ਨੂੰ ਮੌਕਾ ਮਿਲੇ ਤਾਂ ਕਰਕੇ ਆਉਣ ਵਾਲੀ ਜਨਰੇਸ਼ਨ ਲਈ ਹੁਣ ਜਿਵੇਂ ਪ੍ਰਧਾਨ ਜੀ ਤੁਸੀਂ ਦੇਖ ਸਕਦੇ ਹੋ ਇੱਕ ਯੰਗ ਲੜਕਾ ਅੱਗੇ ਜਿਵੇਂ ਯੰਗ ਮੁੰਡਿਆਂ ਨੂੰ ਚਾਂਸ ਮਿਲ ਰਿਹਾ ਇਹਨਾਂ ਨੂੰ ਪੰਜਾਬ ਨੂੰ ਅੱਗੇ ਵਧਾਉਣ ਦਾ ਮੌਕਾ ਮਿਲ ਰਿਹਾ ਸਾਨੂੰ ਵੀ ਇਹਨਾਂ ਦਾ ਹੱਥ ਬਟਾਉਣਾ ਚਾਹੀਦਾ ਕਿ ਭਾਰਤੀ ਕਿਸਾਨ ਯੂਨੀਅਨ ਕਰਦੀ ਹੈ ਜ਼ਿਲ੍ਹਾ ਲੈਵਲ ਤੇ ਅਜਾ ਪੰਜਾਬ ਲੈਵਲ ਤੇ ਇਹਨਾਂ ਦਾ ਜ਼ਿਲ੍ਹਾ ਲੈਵਲ ਤੇ ਅਸੀਂ ਇਹਨਾਂ ਨੂੰ ਅਜੇ ਹਮਾਇਤ ਦੇਣ ਦਾ ਕਹਿ ਲਓ ਇਹਨਾਂ ਨੂੰ ਅਸਵਾਸ਼ਣ ਦਿੰਦਾ ਅਸੀਂ ਸੂਤ ਕਿਸਾਨ ਮੋਰਚੇ ਚ ਵੀ ਇਹ ਗੱਲ ਚੱਕਾਂਗੇ ਇਹ ਬਹੁਤ ਕਿਉਂਕਿ ਅਜੇ ਤੱਕ ਜਿੰਨਾ ਵੀ ਮਾਹੌਲ ਬਣਿਆ ਤੁਸੀਂ ਦੇਖ ਲਓ ਸਾਰੀਆਂ ਪਾਰਟੀਆਂ ਸਾਰੇ ਕਿਤੇ ਆਰਐਸਐਸ ਤੋਂ ਕੰਟਰੋਲ ਡਿ ਨੇ ਇੱਕੋ ਇੱਕ ਅਕਾਲੀ ਦਲ ਹੈ ਜਿਹੜਾ ਸੁਖਬੀਰ ਜੀ ਕਿਸਾਨਾਂ ਲਈ ਹੱਕਾਂ ਲਈ ਐਨ ਡਟ ਕੇ ਖੜ ਰਹੇ ਨੇ ਤੇ ਸਾਨੂੰ ਇਹਨਾਂ ਤੋਂ ਹੀ ਉਮੀਦ ਹੈ ਨਹੀਂ ਫਿਰ ਸਭ ਟੋਟਲ ਪੋਲੀਟੀਕਲ ਸਿਸਟਮ ਤੋਂ ਵਿਸ਼ਵਾਸ ਉੱਠ ਜਾਊਗਾ ਜੇ ਇਹ ਪਾਰਟੀ ਵੀ ਸਾਡੇ ਨਾਲ ਹੁਣ ਨਹੀਂ ਖੜੂਗੀ ਪੰਜਾਬ ਦੇ ਵਿੱਚ ਸ਼੍ਰੋਮਣ ਅਕਾਲੀ ਦਲ ਦਾ ਪਹਿਲੇ ਹੀ ਨਾਰਾ ਸੀ ਰਾਜ ਨਹੀਂ ਸੇਵਾ ਠੀਕ ਹੈ ਜੇ ਸੇਵਾ ਕੀਤੀ ਹੈ ਤਾਂ ਰਾਜ-ਪਾਗਲੋ ਕੀ ਬਾਤ ਚ ਦਿੰਦੇ ਨੇ ਅੱਜ ਪੰਜਾਬ ਤੇ ਇੰਨੀ ਮਹਾਕਰੂਪੀ ਜਿਹੜੀ ਆਈ ਆ ਹੜਾਂ ਦੀ ਉਸ ਨੂੰ ਦੇਖਦੇ ਹੋਏ ਪ੍ਰਧਾਨ ਜੀ ਨੇ ਫੈਸਲਾ ਕਰਿਆ ਕਿ ਸਾਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਸਾਡਾ ਜਿਹੜਾ ਮੋਟਿਵ ਹੈ ਉਹ ਵੀ ਸੇਵਾ ਦਾ ਹੀ ਹੈ ਸੋ ਆਪਣੀ ਸਮੁੱਚੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪ੍ਰਧਾਨ ਜੀ ਨੇ ਪ੍ਰਗਲ ਕੀਤਾ ਸਾਰੇ ਤੁਸੀਂ ਦੇਖੋ ਥੋੜੇ ਵਕ ਵਕ ਚੱਲਣਾ ਨਹੀਂ ਸਵੇਰ ਤੋਂ ਲਾ ਕੇ ਰਾਤ ਤੱਕ ਬਾਦੋ ਸਾਹਿਬ ਹਰ ਇੱਕ ਮਤਲਬ ਫਲੱਡ ਏਰੀਆ 'ਚ ਰਾਤਾਂ ਦੇ 12-12 ਵਜੇ ਲੋਕਾਂ ਦੀ ਸਾਰ ਲੈਂਦੇ ਰਹੇ ਔਰ ਜਿਹੜੀ ਮੌਜੂਦਾ ਸਰਕਾਰ ਤੇ ਉਹ ਜਾ ਕੇ ਆਈਸੀਯੂ ਆਪਣੇ ਜਾ ਕੇ ਹਸਪੀਟਲ ਚ ਪੜਤੀ ਹੋ ਗਈ ਕਿਉਂਕਿ ਜਿਹੜਾ ਲੋਕਾਂ ਦਾ ਸੁੱਖ ਦੁੱਖ ਹੈ ਉਹ ਜਿਹੜੀ ਸਾਡੀ ਸ਼ਰਮਣੀ ਕਾਲੀ ਦਲ ਪਾਰਟੀ ਹੈ ਕਿਸਾਨਾਂ ਦੀ ਪਾਰਟੀ ਹੈ ਔਰ ਸਭ ਤੋਂ ਵੱਧ ਇਹ ਜਿਹੜੀ ਕਿਸਾਨਾਂ ਨੂੰ ਮਾਰ ਪਈ ਹੈ 4 ਲੱਖ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਹੜਾਂ ਦੀ ਮਾਰ ਰੇਟ ਆ ਗਈ ਉਥੇ ਰੇਤਾ ਚੜ ਗਿਆ ਤੇ ਇਹ ਤਾਂ ਪਟਿਆਲੇ ਅਸੀਂ ਕਨੌਰ ਵੱਲ ਗਏ ਉਹਦਾ ਮਤਲਬ ਜਿਹੜਾ ਖੇਤ ਸੀ ਉਹ ਕੱਗੜ ਚ ਹੀ ਸਮਾ ਗਿਆ ਸੋ ਐਹੀ ਜਿਹੜੀ ਹਾਲਾਤ ਨੇ ਇਹ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੀ ਸਾਡੇ ਸੁਖਬੀਰ ਸਿੰਘ ਬਾਦਲ ਜੀ ਨੇ ਅਕਾਲੀ ਦਲ ਨਾਲ ਹੀ ਸਮਝ ਸਕਦੇ ਨੇ ਔਰ ਉਹੀ ਸੇਵਾ ਕਰ ਸਕਦੇ ਨੇ ਸੋ ਅਸੀਂ ਤਾਂ ਸੇਵਾਦਾਰ ਤੇ ਨੱਤੇ ਕੰਮ ਕਰ ਰਹੇ ਹਾਂ ਸਮੁੱਚੀ ਜਿਹੜੀ ਅਸੀਂ ਉਹਨਾਂ ਦੀ ਟੀਮ ਆ ਦੇਖੋ ਅੱਜ ਜਿਹੜੇ ਜੋਗੀ ਸੀ ਤੁਹਾਨੂੰ ਮੈਂ ਇਹ ਕੱਢ ਦਮਾ ਸਾਡੇ ਨਾਲ ਤਾਂ ਪੁਰਾਣੀ ਅਕਾਲੀ ਦਲ ਦੇ ਨੇ ਪਰ ਜਿਹੜੇ ਰਾਜੇਵਾਲ ਸਾਹਿਬ ਨੇ ਵੀ ਤਾਂ ਸਟੇਟਮੈਂਟ ਦੇ ਹੀ ਦਿੱਤੀ ਵੀ ਜਿਹੜਾ ਚੰਗਾ ਕੰਮ ਕਰੂਗਾ ਅਸੀਂ ਉਹਨਾਂ ਦੇ ਨਾਲ ਹੈ ਅੱਜ ਸਾਰੇ ਕਿਸਾਨ ਜੁਨੀਆ ਸਾਡੇ ਇੱਥੇ ਬੰਨ ਤੇ ਬਣਾਉਣ ਵਾਸਤੇ ਬਾਦਲ ਸਾਹਿਬ ਸਤਰਾਣੇ ਆਏ 9000 ਲੀਟਰ ਡੀਜ਼ਲ ਦਿੱਤਾ 3 ਲੱਖ ਰੁਪਏ ਕੈਸ਼ ਦਿੱਤੇ ਜੇ ਮੈਂ ਕਹਾਂ ਉਹ ਮਦਦ ਨਾ ਕੀਤੀ ਹੁੰਦੀ ਤਾਂ ਸਾਡੇ ਬੰਨ ਟੁੱਟ ਜਾਣੇ ਤੇ ਉੱਤੇ ਜਿਹੜੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਜਾਣੀ ਸੀ ਅੱਜ ਜਨੇਰਿਕ ਕਿਸਾਨ ਯੂਨੀਅਨ ਦੇ ਉੱਤੇ ਜਥੇਬੰਦੀਆਂ ਨੇ ਅੱਜ ਪ੍ਰਧਾਨ ਸਾਹਿਬ ਨੂੰ ਕੰਡੀਆਂ ਨੇ ਵੀ ਸਾਡੇ ਤੋਂ ਮਤਲਬ ਪਿਛਲੇ ਦਿਨੀ ਜੋ ਵਾਪਰਿਆ ਉਹ ਠੀਕ ਨਹੀਂ ਤੇ ਅਸੀਂ ਆਉਣ ਵਾਲੇ ਸਮੇਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ